ਆਇਓ ਪ੍ਰਿੰਟ মিডিਏ ਤੋਂ ਇਲੈਕਟ੍ਰੋਨਿਕਸ ਤੋਂ ਸੋਸ਼ਲ ਮੀਡੀਆ ਤੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਡੇ ਨਾਲ ਥੋੜੇ ਅੰਕੜੇ ਸਾਂਝੇ ਕਰਨੇ ਨੇ ਯੁੱਧ ਨਸ਼ਿਆ ਵਿਰੁੱਧ ਤੇ ਨਸ਼ਾ ਮੁਕਤੀ ਮੋਰਚਾ ਜਿਹੜਾ ਉਹਦਾ ਪਾਰਟ ਹੈ ਇੱਕ ਉਹਦਾ ਸੈਕੰਡ ਫੇਜ਼ ਸਟਾਰਟ ਹੋਣਾ ਹੈ ਯੁੱਧ ਨਸ਼ਿਆ ਵਿਰੁੱਧ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਬਹੁਤ ਵੱਡੀ ਕਮਿਟਮੈਂਟ ਦੇ ਨਾਲ ਪਹਿਲੀ ਮਾਰਚ 2025 ਨੂੰ ਸ਼ੁਰੂ ਕੀਤਾ ਸੀ ਔਰ ਇਹਦੇ ਲਗਭਗ 300 ਦਿਨ ਜਿਹੜੇ ਆ ਉਹ ਮੁਕੰਮਲ ਹੋਣ ਵਾਲੇ ਆ ਇਹਦੇ ਦੌਰਾਨ ਜਿਹੜੇ ਕੇਸ ਨੇ ਉਹ 28485 ਰਜਿਸਟਰਡ ਕੀਤੇ ਗਏ ਆ ਔਰ 41517 ਲੋਕਾਂ ਨੂੰ ਇਹਦੇ ਵਿੱਚ ਜਿਹੜਾ ਉਹ ਦੋਸ਼ੀ ਬਣਾਇਆ ਗਿਆ ਔਰ ਪੰਜਾਬ ਪੁਲਿਸ ਨੇ ਇਹਦੇ ਵਿੱਚ ਬਹੁਤ ਸ਼ਾਨਦਾਰ ਕਾਰਗੁਜ਼ਾਰੀ ਦਿਖਾਉਂਦਿਆਂ ਹੋਇਆ ਜਿਹੜੀ ਆ ਉਹ 1811.669 ਕਿਲੋ ਹੈਰੋਇਨ ਜਿਹੜੀ ਆ ਉਹ ਫੜੀ ਆ ਸਮੈਕ ਜਿਹੜੀ ਆ ਉਹ 0.268 ਫੜੀ ਆ ਅਫੀਮ 594 ਕਿਲੋ ਤੋਂ ਵੱਧ ਫੜੀ ਆ ਔਰ ਡੋਡੇ ਜਿਹੜੇ ਕਾਪੀ ਹਸਕ ਨੇ ਉਹ 27160 ਕਿਲੋ ਜਿਹੜੇ ਉਹ ਫੜੇ ਨੇ ਚਰਸ ਜਿਹੜੀ ਆ ਉਹ 40 ਕਿਲੋ ਦੇ ਕਰੀਬ ਫੜੀ ਆ ਗਾਂਝਾ 570 ਕਿਲੋ ਦੇ ਕਰੀਬ ਫੜਿਆ ਕੋਕੀਨ ਜਿਹੜੀ ਆ ਉਹ 4.364 ਕਿਲੋ ਫੜੀ ਆ ਆਈਸ ਡਰੱਗ ਉਹ 25 ਕਿਲੋ ਤੋਂ ਵੱਧ ਜਿਹੜੀ ਉਹ ਫੜੀ ਆ ਇਹਨਾਂ ਦਿਨਾਂ ਦੇ ਦੌਰਾਨ ਔਰ ਇੰਜੈਕਸ਼ਨ ਜਿਹੜੇ ਨੇ ਉਹ 1664 ਔਰ ਇਨਟੋਕਸਿਕੈਂਟ ਪਾਊਡਰ ਜਿਹੜਾ ਹੈ ਉਹ 40 ਕਿਲੋ ਦੇ ਕਰੀਬ ਫੜਿਆ ਔਰ ਜਿਹੜੀਆਂ ਗੋਲੀਆਂ ਤੇ ਕੈਪਸੂਲ ਜਿਹੜੀਆਂ ਮੈਡੀਕਲ ਨਸ਼ਾ ਹੈ ਜਿਹੜੇ ਜਿਨ੍ਹਾਂ ਦੇ ਉੱਤੇ ਪਾਬੰਦੀ ਹੈ ਉਹ ਇਹ ਫੜੀਆਂ ਨੇ 46 ਲੱਖ ਦੇ ਕਰੀਬ ਔਰ ਡਰੱਗ ਮਨੀ ਜਿਹੜੀ ਆ ਉਹ ਲਗਭਗ ਜਿਹੜੀ ਆ ਉਹ ਇੱਕ 15 ਕਰੋੜ ਤੋਂ ਉੱਪਰ ਦੀ ਜਿਹੜੀ ਆ ਇਹਦੇ ਵਿੱਚ ਫੜੀ ਗਈ ਆ ਔਰ 300 ਦਿਨ ਜਿਹੜੇ ਆ ਉਹ ਪੂਰੇ ਹੋਣ ਵਾਲੇ ਆ ਡਾਟਾ ਦੁਬਾਰਾ ਮੈਂ ਬੋਲ ਦੇਣਾ ਫੇਰ ਇੱਕ ਵਾਰੀ 300 ਦਿਨ ਪੂਰੇ ਹੋ ਰਹੇ ਨੇ 300 ਦਿਨ ਪੂਰੇ ਹੋਣਗੇ 2 ਦਿਨ ਬਾਅਦ ਜਿਹੜੇ ਔਰ ਇਹਦੇ ਵਿੱਚ ਕੇਸ ਜਿਹੜੇ ਰਜਿਸਟਰਡ ਹੋਏ ਨੇ ਉਹ 28485 ਹੋਏ ਆ ਔਰ ਜਿਹੜੇ ਜਿੰਨਾ ਲੋਕਾਂ ਦੇ ਨਾਮ ਦੇਤੇ ਪਰਚੇ ਦਰਜ ਹੋਏ ਆ ਜਿਹੜੇ ਕਿਊਜ਼ ਬਣਾਏ ਗਏ ਆ ਇਹਦੇ ਵਿੱਚ ਉਹਨਾਂ ਦੀ ਗਿਣਤੀ 41517 ਔਰ ਹੈਰੋਇਨ ਜਿਹੜੀ ਆ ਉਹ 1811 ਕਿਲੋ ਸਮੈਕ ਜਿਹੜੀ ਆ ਉਹ 0.276 ਕਿਲੋ ਔਰ ਅਫੀਮ 594 ਕਿਲੋ ਪੋਪੀ ਹਸ ਜਿਹੜੇ ਡੋਡੇ ਨੇ ਉਹ 27 ਹਜ਼ਾਰ 160 ਕਿਲੋ ਜਿਹੜੇ ਉਹ ਫੜੇ ਗਏ ਨੇ ਔਰ ਚਰਸ ਜਿਹੜੀ ਆ ਉਹ 40 ਕਿਲੋ ਗਾਂਜਾ 570 ਕਿਲੋ ਕੋਕੀਨ ਜਿਹੜੀ ਆ ਉਹ 4 ਕਿਲੋ ਤੋਂ ਵੱਧ ਆਈਸ ਜਿਹੜੀ ਆ ਉਹ 25 ਕਿਲੋ ਤੋਂ ਵੱਧ ਇਨਟੌਕਸਿਕੈਂਟ ਪਾਊਡਰ ਜਿਹੜਾ ਹੈ ਉਹ 40 ਕਿਲੋ ਤੋਂ ਵੱਧ ਔਰ ਇੰਜੈਕਸ਼ਨ 1666 ਤੇ ਜਿਹੜੇ ਗੋਲੀਆਂ ਤੇ ਕੈਪਸੂਲ ਨਸ਼ੇ ਵਾਲੇ ਜਿਹੜੇ ਨੇ ਉਹ 46 ਲੱਖ ਦੇ ਕਰੀਬ ਜਿਹੜਾ ਉਹ ਫੜੇ ਗਏ ਆ ਇਹ ਡਾਟਾ ਹੈ ਇਹ ਕੱਲ ਤੱਕ ਦਾ ਡਾਟਾ ਹੈ 23 ਤਰੀਕ ਤੱਕ ਦਾ ਬਣੀ ਹਾਂਜੀ ਬਣੀ ਜਿਹੜੀ ਆ ਜੀ ਉਹ ਇਹ ਫੜੀ ਗਈ ਆ 15 ਕਰੋੜ ਤੋਂ ਉੱਪਰ ਦੀ ਜਿਹੜੀ ਔਰ ਜਿਹੜੀ ਪ੍ਰਾਪਰਟੀ ਅਟੈਚ ਕੀਤੀ ਆ ਉਹ ਕਰੋੜਾਂ ਰੁਪਏ ਦੀ ਪ੍ਰਾਪਰਟੀ ਇਹਦੇ ਵਿੱਚ ਅਟੈਚ ਕੀਤੀ ਗਈ ਹੈ। ਯੋਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਕਈ ਐਂਗਲ ਤੋਂ ਲੜਿਆ ਜਾ ਰਿਹਾ ਹੈ। ਇੱਕ ਕੰਮ ਪੁਲਿਸ ਕਰ ਰਹੀ ਆ ਆਪਣਾ ਜਿਹਦੀ ਮੈਂ ਕਾਰਗੁਜ਼ਾਰੀ ਤੁਹਾਨੂੰ ਦੱਸੀ ਹੈ। ਪ੍ਰਸ਼ਾਸਨ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ। ਔਰ ਨਸ਼ਾ ਮੁਕਤੀ ਮੋਰਚਾ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ ਉਹ ਵੀ ਆਪਣੇ ਤੌਰ ਦੇ ਉੱਤੇ ਜਿਹੜਾ ਉਹ ਕੰਮ ਕਰ ਰਿਹਾ ਹੈ। ਜਿਹੜੇ ਡੀਡਿਕਸ਼ਨ ਸੈਂਟਰ ਨੇ ਪਹਿਲਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਲਿਆ ਜਾਂਦਾ ਸੀਗਾ ਜਿਵੇਂ ਕੋ ਤਸੀਹਾ ਕੇਂਦਰ ਹੋਣ ਅਸੀਂ ਉਹਦੇ ਵਿੱਚ ਬਹੁਤ ਕੰਮ ਕੀਤਾ ਜਿਹੜੇ ਸਰਕਾਰੀ ਡੀਡਿਕਸ਼ਨ ਸੈਂਟਰ ਨੇ ਔਰ ਉਹਨਾਂ ਦੇ ਵਿੱਚ ਦਵਾਈਆਂ ਤੇ ਜਿਹੜੇ ਆਪਣੇ ਤੌਰ ਤੇ ਲੋਕ ਨਸ਼ਾ ਛੱਡਣ ਆਉਂਦੇ ਨੇ ਉਹਨਾਂ ਦੇ ਵਾਸਤੇ ਰੋਟੀ ਪਾਣੀ ਉਹਨਾਂ ਦਾ ਰਹਿਣ ਸਹਿਣ ਜਿਹੜਾ ਉਹ ਸ਼ਾਨਦਾਰ ਕੀਤਾ ਕੁਝ ਥਾਵਾਂ ਦੇ ਉੱਤੇ ਮੈਂ ਆਪ ਖੁਦ ਜਾ ਕੇ ਜਿਹੜਾ ਉੱਥੇ ਜਿਹੜੀ ਲਾਇਬ੍ਰੇਰੀ ਸੀ ਉਹ ਜਿੰਦਰੇ ਲੱਗੇ ਸੀ ਪਹਿਲਾਂ ਉਹ ਲਾਇਬ੍ਰੇਰੀ ਬਕਾਇਦਾ ਤੌਰ ਤੇ ਖੁਲਵਾ ਕੇ ਉੱਥੇ ਪੰਜਾਬੀ ਦੀਆਂ ਬਿਹਤਰੀਨ ਕਿਤਾਬਾਂ ਜਿਹੜੀਆਂ ਮੋਟੀਵੇਸ਼ਨਲ ਬੁੱਕਸ ਨੇ ਉਹ ਲਿਆ ਕੇ ਉਹਨਾਂ ਦੇ ਵਿੱਚ ਰੱਖੀਆਂ ਨੇ ਅਖਬਾਰਾਂ ਜਿਹੜੀਆਂ ਉਹ ਲਵਾ ਕੇ ਦਿੱਤੀਆਂ ਨੇ ਪੰਜਾਬੀ ਹਿੰਦੀ ਦੀਆਂ ਤਾਂ ਕਿ ਉਹ ਆਪਣਾ ਧਿਆਨ ਜਿਹੜਾ ਉਹ ਦੂਜੇ ਪਾਸੇ ਨਗਾ ਸਕਣ ਜਿਹੜੇ ਲੋਕ ਉੱਥੇ ਚੰਗੀ ਤਰੀਕੇ ਨਾਲ ਉਹਨੂੰ ਛੱਡ ਰਹੇ ਨੇ ਜਿਹੜਾ ਦਿਸ ਰਿਹਾ ਉਹਨਾਂ ਨੂੰ ਫਿਰ ਉਥੋਂ ਦੇ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਅਸੀਂ ਲਗਾਇਆ ਉਹ ਕਿਚਨ ਦੇ ਵਿੱਚ ਵੀ ਮਲਤ ਕਰਦੇ ਨੇ ਜਾਂ ਖੇਡਾਂ ਦਾ ਇੰਤਜ਼ਾਮ ਕੀਤਾ ਬਾਲੀਵਾਲ ਵਗੈਰਾ ਜਿਹੜੇ ਨੈਟ ਲਾਏ ਨੇ ਉਹਨਾਂ ਦੇ ਵਿੱਚ ਉਹ ਖੇਡਦੇ ਨੇ ਇੱਕ ਜਿਹੜਾ ਪਾਠ ਹੈ ਉਹ ਨਸ਼ਾ ਮੁਕਤੀ ਮੋਰਚਾ ਹੈ ਨਸ਼ਾ ਮੁਕਤੀ ਮੋਰਚਾ ਵੀ ਉਦੋਂ ਦਾ ਚੱਲ ਰਿਹਾ ਪੰਜ ਜ਼ੋਨ ਦੇ ਵਿੱਚ ਅਸੀਂ ਪੰਜਾਬ ਨੂੰ ਵੰਡਿਆ ਸੀਗਾ ਨਸ਼ਾ ਮੁਕਤੀ ਮੋਰਚਾ ਲਈ ਇਹਦੇ ਵਿੱਚ ਮਾਝਾ ਦੁਆਬਾ ਮਾਲਵਾ ਈਸਟ ਮਾਲਵਾ ਵੈਸਟ ਤੇ ਮਾਲਵਾ ਸੈਂਟਰਲ ਇਨਾਂ ਨੂੰ ਪੰਜ ਜ਼ੋਨ ਨੂੰ ਪੰਜ ਜਾਣੇ ਜਿਹੜੇ ਉਹ ਹੈਡ ਕਰਦੇ ਆ ਇੱਕ ਇੱਕ ਉਹਨਾਂ ਦੇ ਨਾਲ ਜਿਹੜੇ ਆ ਉਹ ਮੀਤ ਲਾਏ ਗਏ ਆ ਸੈਕੰਡ ਇਨ ਕਮਾਂਡ ਲਾਏ ਗਏ ਆ ਉਸ ਤੋਂ ਬਾਅਦ ਜਿਹੜਾ ਉਹ ਵਿਧਾਨ ਸਭਾ ਵਾਈਜ਼ ਉਹਦੇ ਇਨਚਾਰਜ ਲਾਏ ਗਏ ਆ ਫੇਰ ਵਿਧਾਨ ਸਭਾ ਤੋਂ ਬਾਅਦ ਜਿਹੜਾ ਉਹ ਪਿੰਡ ਵਾਈਜ਼ ਉਹਦੇ ਚਾਰਜ ਲਾਏ ਗਏ ਆ ਹੁਣ ਜਿਹੜੀ VDC ਆ ਜਿਹੜੀ ਵਿਲੇਜ ਡਿਫੈਂਸ ਕਮੇਟੀ ਸੀ ਜਿਹਨੂੰ ਨਾਮ ਦਿੱਤਾ ਗਿਆ ਪਿੰਡਾਂ ਦੇ ਰਖਵਾਲੇ ਪਿੰਡਾਂ ਦੇ ਪਹਿਰੇਦਾਰ ਜਿਹੜੇ ਉਹਨਾਂ ਦੀ ਗਿਣਤੀ ਜਿਹੜੀ ਆ ਇਸ ਵੇਲੇ ਕੋਈ 1 ਲੱਖ ਦੇ ਕਰੀਬ ਹੋ ਗਈ ਆ ਪਿੰਡਾਂ ਦੇ ਵਿੱਚੋਂ ਜਿਹੜੇ ਉਹਦੇ ਨਾਲ ਉਸ ਮਹਿਮੇ ਦੇ ਨਾਲ ਜੁੜੇ ਨੇ ਜਿਹੜਾ ਪਹਿਲਾ ਪੜਾਅ ਸੀਗਾ ਨਸ਼ਾ ਮੁਕਤੀ ਮੋਰਚਾ ਦਾ ਉਹ ਪਾਰਟ ਹੈ ਯੁੱਧ ਨਸ਼ਾ ਵਿਰੁੱਧ ਦਾ ਉਹ ਉਹਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਗਏ ਹਰ ਵਾਰਡ ਦੇ ਵਿੱਚ ਗਏ ਔਰ ਲੋਕਾਂ ਨੂੰ ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ ਥਾ ਥਾਂ ਦੇ ਉੱਤੇ ਹਰ ਜਗ੍ਹਾ ਦੇਤੇ ਅਸੀਂ ਉਹਨਾਂ ਨੂੰ ਸੌਂਚਕੁਾਈ ਹੁਣ ਜਿਹੜਾ ਇਹਦਾ ਸੈਕੰਡ ਫੇਸ ਸ਼ੁਰੂ ਹੋ ਰਿਹਾ 7 ਜਨਵਰੀ ਤੋਂ ਔਰ 25 ਜਨਵਰੀ ਤੱਕ ਇਹ ਮੁਕੰਮਲ ਹੋਊਗਾ ਇਹਦੇ ਵਿੱਚ ਜਿਹੜੇ ਸਾਡੇ ਬਲੌਕ ਦੇ ਇੰਚਾਰਜ ਲਗਾਏ ਗਏ ਨੇ ਉਹ ਪਿੰਡਾਂ ਵਾਲਿਆਂ ਨੂੰ ਨਾਲ ਲੈ ਕੇ ਅਵੇਅਰਨੈਸ ਕੈਂਪੇਨ ਜਿਹੜੀ ਆ ਉਹ ਸਟਾਰਟ ਕਰਨਗੇ ਇਸ ਅਵੇਅਰਨੈਸ ਕੈਂਪੇਨ ਦੇ ਵਿੱਚ ਅਸੀਂ ਹਰ ਪਿੰਡ ਦਾ ਉਥੋਂ ਦੇ ਵਸਨੀਕ ਦਾ ਸਹਿਯੋਗ ਲਵਾਂਗੇ ਚਾਹੇ ਉਹ ਕਿਸੇ ਵੀ ਪਾਰਟੀ ਤੋਂ ਆ ਇਹਦੇ ਨਾਲ-ਨਾਲ ਜਿਹੜੇ ਸਾਡੇ ਵਲੰਟੀਅਰ ਨੇ ਉਹ ਇੱਕ ਦੂਜੇ ਦਾ ਸਹਿਯੋਗ ਅੱਗੇ ਤੋਂ ਅੱਗੇ ਜਿਵੇਂ ਇੱਕ ਪਿੰਡ ਦੇ ਵਿੱਚ ਹੋ ਕੇ ਫਿਰ ਉਹ ਦੂਸਰੇ ਪਿੰਡ ਦੇ ਵਿੱਚ ਉਹ ਦੋ ਹੋ ਜਾਣਗੇ ਤੀਜੇ ਜੰਨੇ ਨੇ ਤਿੰਨ ਜਿਹੜੇ ਉਹ ਹੋ ਜਾਣਗੇ ਉਹ ਗਿਣਤੀ ਅੱਗੇ ਤੋਂ ਅੱਗੇ ਜਿਹੜੀ ਆ ਉਹ ਵੱਧ ਹੀ ਜਾਊਗੀ ਸਮੂਹ ਪੰਜਾਬ ਵਾਲਿਆਂ ਨੂੰ ਇੱਕ ਪੁਰਜ਼ੋਰ ਅਪੀਲ ਹੈ ਕਿ ਬਿਨਾਂ ਕਿਸੇ ਸ਼ੱਕ ਦੇ ਪੰਜਾਬ ਸਰਕਾਰ ਇੱਕ ਇਸ ਤਰ੍ਹਾਂ ਦੀ ਇਹ ਮੁਹਿੰਮ ਚਲਾ ਰਹੀ ਹੈ ਜਿਹਦੀ ਮਿਸਾਲ ਨਾ ਕਿਸੇ ਰਾਜ ਦੇ ਵਿੱਚ ਮਿਲਦੀ ਹੈ ਨਾ ਕਿਸੇ ਮੁਲਕ ਦੇ ਵਿੱਚ ਮਿਲਦੀ ਹੈ ਨਸ਼ਾ ਐਸ ਵੇਲੇ ਵਿਸ਼ਵ ਵਰਤਾਰਾ ਹੈ ਆਪਾਂ ਸਾਰੇ ਜਾਣਦੇ ਹਾਂ ਕੋਈ ਮੁਲਕ ਇਹਦੇ ਤੋਂ ਬਚਿਆ ਹੋਇਆ ਨਹੀਂਗਾ ਪਰ ਇਹੋ ਜੀ ਮੁਹਿੰਮ ਨਸ਼ੇ ਦੇ ਖਿਲਾਫ ਕਿਸੇ ਸਰਕਾਰ ਨੇ ਚਲਾਈ ਤਾਂ ਦੂਰ ਦੀ ਗੱਲ ਆ ਸੋਚੀ ਵੀ ਨਹੀਂ ਅਦੇ ਤੱਕ ਕਿ ਇਹਨੂੰ ਇੰਨਾ ਸਿਸਟੇਮੈਟਿਕਲੀ ਚਲਾਇਆ ਜਾ ਸਕਦਾ ਹੈ ਇਹ ਕਿਸੇ ਇੱਕ ਪਾਰਟੀ ਦੀ ਜਾਂ ਸਰਕਾਰ ਦੀ ਮੁਹਿੰਮ ਨਹੀਂ ਗਈ ਇਹ ਸਮੂਹ ਪੰਜਾਬੀਆਂ ਦੀ ਮੁਹਿੰਮ ਹੈ ਤੇ ਜਿਨਨੇ ਪੰਜਾਬੀ ਨੇ ਇਸ ਵੇਲੇ ਤੁਹਾਡੇ ਮਾਧਿਅਮ ਦੇ ਰਾਹੀਂ ਵੇਖ ਸੁਣ ਰਹੇ ਨੇ ਜਾਂ ਪੜਨਗੇ ਉਹਨਾਂ ਨੂੰ ਇਹਦੀ ਅਪੀਲ ਹੈ ਕਿ ਉਹ ਇਹਦੇ ਵਿੱਚ ਪਾਰਟਿਸਪੇਟ ਕਰਨ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਇਹ ਸਾਡਾ ਇੱਕ ਅਹਦ ਹੈ ਕਿ ਚਾਹੇ ਕੁਝ ਵੀ ਹੋ ਜਵੇ ਅਸੀਂ ਹਰ ਹਾਲਤ ਦੇ ਵਿੱਚ ਪੰਜਾਬ ਦੇ ਵਿੱਚੋਂ ਜਿਹੜਾ ਇਹ ਨਸ਼ੇ ਦਾ ਕੋੜ ਹੈ ਇਹਨੂੰ ਪੁੱਟ ਕੇ ਬਾਹਰ ਸੁੱਟਾਂਗੇ ਇਹ ਠੀਕ ਹੈ ਕਿ ਇੱਕ ਲੜਾਈ ਲੰਬੀ ਹੈ ਇਸੇ ਕਰਕੇ ਇਹਨੂੰ ਨਾਮ ਯੁੱਧ ਦਿੱਤਾ ਗਿਆ ਕਿੰਨੀ ਦੇਰ ਚੱਲਦੀ ਹੈ ਇਹ ਨਹੀਂ ਪਤਾ ਪਰ ਉਨੀ ਦੇਰ ਤੱਕ ਜਾਰੀ ਰਹੂਗੀ ਚੱਲਦੀ ਰਹੂਗੀ ਜਦੋਂ ਤੱਕ ਪੰਜਾਬ ਦੇ ਵਿੱਚ ਇਹਨਾਂ ਨਸ਼ਿਆਂ ਦੇਤੇ ਮੁਕੰਮਲ ਰੂਪ ਦੇ ਵਿੱਚ ਕੰਟਰੋਲ ਨਹੀਂ ਕਰ ਲਿਆ ਜਾਂਦਾ ਸਮੂਹ ਪੰਜਾਬੀਆਂ ਤੋਂ ਇਸ ਹੰਗਾਰੇ ਦੀ ਆਸ ਹੈ ਕਿ ਜਿਵੇਂ ਪਹਿਲਾਂ ਉਹਨਾਂ ਨੇ ਨਸ਼ਾ ਮੁਕਤੀ ਮੋਰਚਾ ਨੂੰ ਹੰਗਾਰਾ ਦਿੱਤਾ ਜਾਂ ਯੁੱਧ ਨਸ਼ਿਆਂ ਵਿਰੁੱਧ ਨੂੰ ਹੰਗਾਰਾ ਦਿੱਤਾ ਉਸੇ ਤਰੀਕੇ ਦਾ ਹੰਗਾਰਾ ਹੁਣ ਸੈਕੰਡ ਫੇਜ਼ ਦੇ ਵਿੱਚ ਦੇਣਗੇ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਉਦੋਂ ਲੋਕ ਇਹ ਕਹਿੰਦੇ ਸੀਗੇ ਨਸ਼ਿਆਂ ਦੇ ਉੱਤੇ ਕੰਟਰੋਲ ਨਹੀਂ ਹੋ ਰਿਹਾ ਹੁਣ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਚੋਣਾਂ ਹੋਈਆਂ ਨੇ ਲੋਕ ਇੱਕ ਗੱਲ ਜਿਹੜੀ ਉਹ ਕਹਿੰਦੇ ਸੀਗੇ ਕਿ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਤੁਹਾਡੀ ਅਸੀਂ ਇਹਦਾ ਤੁਹਾਡਾ ਹਰੇਕ ਪੱਖੋਂ ਸਾਥ ਜਿਹੜਾ ਉਹ ਦੇਵਾਂਗੇ ਇਹ ਮਹਿੰਮ ਜਿਹੜੀ ਆ ਇਹ ਚੱਲਣੀ ਬਹੁਤ ਜ਼ਰੂਰੀ ਸੀ ਤਾਂ ਹੁਣ ਜਦੋਂ 300 ਦਿਨ ਪੂਰੇ ਹੋਏ ਨੇ ਕੁਝ ਲੋਕ ਸੋਚਦੇ ਸਨ ਤੇ ਇਹ ਤਾਂ ਮਹੀਨਾ ਚੱਲੂਗੀ ਇਹ 2 ਦਿਨ 2 ਮਹੀਨੇ ਚੱਲੂਗੀ 4 ਮਹੀਨੇ ਚੱਲੂਗੀ ਬੜੇ ਸਾਰੇ ਉਦੋਂ ਬਿਆਨ ਇਹ ਵੀ ਆਏ ਉਹ ਤਾਂ ਫਲॉप ਹੋ ਗਿਆ ਜੀ ਯੁੱਧ ਨਸ਼ਿਆਂ ਵਿਰੁੱਧ ਫਲॉप ਹੋ ਗਿਆ ਜਿਹੜਾ ਯੁੱਧ ਪੱਦਰ ਤੇ ਲੜਿਆ ਜਾ ਰਿਹਾ ਉਹ ਫਲॉप ਹੋਊਗਾ ਹੀ ਨਹੀਂ ਕਿਉਂਕਿ ਇਹਦੇ ਪਿੱਛੇ ਵਿਲ ਪਾਵਰ ਹੈ ਸਰਕਾਰ ਦੀ ਸਰਕਾਰ ਦੀ ਇੱਛਾ ਸ਼ਕਤੀ ਹੈ ਕਿ ਚਾਹੇ ਕੁਝ ਵੀ ਹੋ ਜਾਵੇ ਇਸ ਮਹਿੰਮ ਨੂੰ ਨਾ ਅਸੀਂ ਟੱਲਿਆ ਪਾਣ ਦੇਣਾ ਨਾ ਇਹਨੂੰ ਜਿਹੜਾ ਜੀ ਉਹ ਖਤਮ ਕਰਨਾ ਹੁਣ ਜਦੋਂ ਕਿ ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ 1 ਲੱਖ ਮੈਂਬਰ ਦੇ ਕਰੀਬ ਸਾਡੇ ਨਾਲ ਜਿਹੜਾ ਉਹ ਜੁੜ ਗਿਆ ਤੇ ਇਹ ਮੁਹਿੰਮ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਦੌਰਾਨ ਹਰ ਜਗ੍ਹਾ ਦੇ ਉੱਤੇ ਇਹਦਾ ਅਸਰ ਤੁਹਾਨੂੰ